ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ ਜਦੋਂ-ਜਦੋਂ ਵੀ ਸਰਕਾਰਾਂ ਵੱਲੋਂ ਗੁਰਦੁਆਰਾਂ ਦੇ ਪ੍ਰਬੰਧ ਵਿੱਚ ਦਖਲ ਅੰਦਾਜ਼ੀ ਕੀਤੀ ਗਈ ਉਦੋਂ-ਉਦੋਂ ਸੰਗਤਾਂ ਨੇ ਉਸ ਦਾ ਵਿਰੋਧ ਕੀਤਾ ਹੁਣ ਮਹਾਰਾਸ਼ਟਰ ਸਰਕਾਰ ਵੱਲੋਂ ਗੁਰਦੁਆਰਾ ਸਚਕੰਡ ਬੋਰਡ ਦਾ ਜੋ 1956 ਦਾ ਐਕਟ ਬਣਿਆ ਹੋਇਆ ਹੈ ਦੇਸਨੋ ਬਦਲ ਕੇ ਸਰਕਾਰ ਵੱਲੋਂ 2024 ਨਵਾਂ ਐਕਟ ਨਵਾਂ ਕਾਨੂੰਨ ਸਰਕਾਰ ਲਾਗੂ ਕਰਨ ਜਾ ਰਹੀ ਹੈ ਇਸ ਦੇ ਵਿਰੋਧ ਵਿੱਚ भगत ਸਾਹਿਬ ਜੀ ਦੇ ਮਾਨਯੋਗ ਪੰਡ ਪਿਆਰੇ ਸਹਿਬਾਨ ਸੰਤ ਮਹਾਪੁਰਸ਼ਾਂ ਵੱਲੋਂ ਹਜ਼ੂਰੀ ਸਾਧ ਸੰਗਤ ਵੱਲੋਂ ਹੋਰ ਸਮੂਹ ਸੰਗਤਾ ਵੱਲੋਂ ਉਸ ਨਵੇਂ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਸੋ ਕੱਲ ਮਿਤੀ 9 ਤਰੀਕ ਨੂੰ ਸਵੇਰੇ 11:30 ਵਜੇ ਤਖਤ ਸਾਹਿਬ ਜੀ ਤੋਂ ਗੇਟ ਨੰਬਰ 1 ਤੋਂ ਵਿਸ਼ਾਲ ਮੋਰਚਾ ਕਲੈਕਟਰ ਆਫਿਸ ਜਾਵੇਗਾ ਸੋ ਸਮੂਹ ਸੰਗਤਾਂ ਨੂੰ ਬੇਨਤੀ ਹੈ ਇਸ ਮੋਰਚੇ ਵਿੱਚ ਹਾਜ਼ਰ ਹੋਣ ਤੇ ਨਵੇਂ ਕਾਨੂੰਨ ਦਾ ਵਿਰੋਧ ਕਰਨ ਤੇ ਜਿਹੜੀਆਂ ਸੰਗਤਾਂ ਮਹਜੂਰ ਸਾਹਿਬ ਦੇ ਨੇੜੇ ਤੜੇ ਪਿੰਡ ਸ਼ਹਿਰਾਬ ਚ ਰਹਿੰਦਿਆ ਉਹਨਾਂ ਨੂੰ ਵੀ ਅਪੀਲ ਹੈ ਕਿ ਕੱਲ ਸਵੇਰੇ 11:30 ਵਜੇ ਇਸ ਮੋਰਚੇ ਵਿਚ ਹਾਜ਼ਰ ਹੋਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ